ਦੋਸਤੋ, ਇਸ ਕਿਲ੍ਹੇ ਦੇ ਵਿੱਚ ਕਿਸੇ ਵੇਲੇ Kahinoor ਹੀਰਾ ਪਿਆ ਹੁੰਦਾ ਸੀ। ਇਸ ਕਿਲ੍ਹੇ ਦੇ ਵਿੱਚ ਕਿਸੇ ਵੇਲੇ ਮਹਾਰਾਜਾ ਰਣਜੀਤ ਸਿੰਘ ਜੀ ਰਾਜ ਕਰਿਆ ਕਰਦੇ ਸੀ। ਦੋਸਤੋ, ਅੱਜ ਤੁਹਾਨੂੰ ਇੱਕ ਐਸਾ ਕਿਲ੍ਹਾ ਵਿਖਾਉਣਾ ਹੈ ਜਿਹਨੂੰ ਵੇਖ ਕੇ ਤੁਹਾਨੂੰ ਮਾਣ ਮਹਿਸੂਸ ਵੀ ਹੋਊਗਾ, ਤੁਹਾਨੂੰ ਖੁਸ਼ੀ ਵੀ ਹੋਊਗੀ ਤੇ ਤੁਹਾਨੂੰ ਗਮ ਵੀ ਹੋਊਗਾ ਤੇ ਤੁਹਾਡੇ ਲੂੰ ਕੰਡੇ ਵੀ ਖੜੇ ਹੋ ਜਾਣਗੇ। ਹੁਣ ਤੁਹਾਨੂੰ ਖੁਸ਼ੀ, ਗਮ ਤੇ ਲੂੰ ਕੰਡੇ ਕਿਉਂ ਕਹਿ ਰਿਹਾ, ਤੁਹਾਨੂੰ ਅੱਗੇ ਜਾ ਕੇ ਦੱਸਾਂਗੇ। ਜੀ ਹਾਂ, ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਬਣੇ ਇਸ ਕਿਲ੍ਹੇ ਦਾ ਨਾਮ ਹੈ ਕਿਲ੍ਹਾ ਗੋਬਿੰਦਗੜ੍ਹ। ਇਸ ਕਿਲ੍ਹੇ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਅੱਠ ਪੁਸ਼ਤਾਂ ਨੇ ਮਲਕੀਅਤ ਦਾ ਦਾਅਵਾ ਕੀਤਾ ਹੈ। ਜੇਕਰ ਗੱਲ ਕਰੀਏ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਦੀ, ਤਾਂ ਇਸ ਕਿਲ੍ਹੇ ਨੂੰ ਗੁੱਜਰ ਸਿੰਘ ਭੰਗੀ ਦੇ ਨਾਮ ਵੱਲੋਂ ਜਾਣਿਆ ਜਾਂਦਾ ਸੀ। ਇਸ ਕਿਲ੍ਹੇ ਦਾ ਨਿਰਮਾਣ ਸਤਾਰਾਂ ਸੌ ਸੱਠ ਤੇ ਸਤਾਰਾਂ ਸੌ ਸੱਤਰ ਚ ਭੰਗੀ ਮਿਸਲ ਦੇ ਸਰਦਾਰਾਂ ਨੇ ਕਰਵਾਇਆ ਸੀ। ਗੁੱਜਰ ਸਿੰਘ ਭੰਗੀ ਦੁਆਰਾ ਬਣਵਾਏ ਗਏ ਇਸ ਕਿਲ੍ਹੇ ਦੇ ਖੰਡਰਾਂ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਨੇ ਨਵਾਂ ਕਿਲ੍ਹਾ ਬਣਵਾਇਆ ਅਤੇ ਇਸ ਨੂੰ ਇੱਕ ਅਨੋਖਾ ਰੂਪ ਦਿੱਤਾ, ਇਸ ਨੂੰ ਕਿਲ੍ਹੇ ਦਾ ਰੂਪ ਦਿੱਤਾ। ਇਸ ਦੌਰਾਨ ਇਸ ਨੂੰ ਤਿਆਰ ਹੋਣ ਤੇ ਅਠਾਰਾਂ ਸੌ ਪੰਜ ਤੋਂ ਲੈ ਕੇ ਅਠਾਰਾਂ ਸੌ ਨੌ ਈਸਵੀ ਤੱਕ ਕੁੱਲ ਚਾਰ ਸਾਲ ਦਾ ਸਮਾਂ ਲੱਗਿਆ। ਸ਼ੇਰੇ ਪੰਜਾਬ ਨੇ ਇਸ ਨੂੰ ਬਣਾਉਣ ਦੀ ਜ਼ਿੰਮੇਵਾਰੀ ਸ਼ਮੀਰ ਸਿੰਘ ਠੇਠਰ ਨੂੰ ਸੌਂਪੀ ਸੀ ਤੇ ਉਸ ਨੂੰ ਪਹਿਲਾ ਕਿਲ੍ਹਾਦਾਰ ਦਾ ਅਹੁਦਾ ਵੀ ਦਿੱਤਾ ਸੀ। ਕਿਲ੍ਹਾ ਗੋਬਿੰਦਗੜ੍ਹ 'ਚ ਝੋਲਦਾਰ ਗੁੰਮਜ ਤੋਂ ਇਲਾਵਾ ਅੱਠ ਹੋਰ ਮਨਾਰੇ ਸਨ। ਇਸ ਕਿਲ੍ਹੇ 'ਚ ਸ਼ਾਹੀ ਹਥਿਆਰ, ਗੋਲਾ, ਬਾਰੂਦ, ਤੋਪਾਂ ਆਦਿ ਜੰਗ ਦਾ ਸਮਾਨ ਰੱਖਣ ਲਈ ਪੂਰੇ ਪ੍ਰਬੰਧ ਕੀਤੇ ਹੋਏ ਸੀ, ਉਹ ਵੀ ਪੱਕੇ। ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਲ੍ਹਾ ਹੋਵੇ ਤੇ ਪ੍ਰਬੰਧ ਪੱਕੇ ਨਾ ਹੋਣ, ਇਹ ਗੱਲ ਨਹੀਂ ਹੋ ਸਕਦੀ। ਮਹਾਰਾਜਾ ਦਾ ਸ਼ਾਹੀ ਖਜ਼ਾਨਾ ਵੀ ਇਸ ਕਿਲ੍ਹੇ ਦੇ ਵਿੱਚ ਬਾ ਇੱਜ਼ਤ ਨਿਗਰਾਨੀ ਹੇਠ ਰੱਖਿਆ ਜਾਂਦਾ ਸੀ। ਸ਼ਾਹੀ ਖਜ਼ਾਨੇ ਦੀ ਵਰਤੋਂ ਕਿਲ੍ਹੇ ਦੇ ਪ੍ਰਬੰਧ ਚਲਾਉਣ ਤੋਂ ਇਲਾਵਾ ਪਰਜਾ ਦੇ ਭਲੇ ਵਾਸਤੇ ਤੇ ਗਰੀਬਾਂ ਦੁਖੀਆਂ ਦੀਆਂ ਝੋਲੀਆਂ ਭਰਨ ਵਾਸਤੇ ਕੀਤੀ ਜਾਂਦੀ ਸੀ। ਸਿੱਖ ਰਾਜ ਸਮੇਂ ਫਕੀਰ ਮੀਆਂ ਇਮਾਮੁਦੀਨ ਕਈ ਸਾਲ ਇਸ ਕਿਲ੍ਹੇ ਦੇ ਮੁਖੀ ਰਹੇ। ਇਸ ਗੱਲ ਤੋਂ ਸਾਬਤ ਹੁੰਦਾ ਹੈ ਕਿ ਸਿੱਖ ਰਾਜ 'ਚ ਕਿਸੇ ਨਾਲ ਭੇਦਭਾਵ ਨਹੀਂ ਸੀ ਹੁੰਦਾ। ਸ਼ੇਰੇ ਪੰਜਾਬ ਕੋਈ ਵੀ ਜ਼ਿੰਮੇਵਾਰੀ ਜਾਂ ਅਹੁਦਾ ਬੰਦੇ ਦੀ ਜਾਤ ਜਾਂ ਧਰਮ ਦੇਖ ਕੇ ਨਹੀਂ ਸੀ ਦਿੰਦੇ, ਸਗੋਂ ਉਹਦੀ ਕਾਬਲੀਅਤ ਵੇਖ ਕੇ ਦਿੰਦੇ ਸੀ। ਸਿੱਖ ਰਾਜ ਖਤਮ ਹੋਣ ਮਗਰੋਂ ਵੀ ਬ੍ਰਿਟਿਸ਼ ਸਰਕਾਰ ਦੇ ਵੱਲੋਂ, ਮਤਲਬ ਕਿ ਅੰਗਰੇਜ਼ਾਂ ਦੇ ਦਿਲਾਂ ਦੇ ਵਿੱਚ ਵੀ ਇਸ ਕਿਲ੍ਹੇ ਦਾ ਡਰ ਬਣਿਆ ਰਹਿੰਦਾ ਸੀ, ਭਾਵੇਂ ਸਿੱਖ ਰਾਜ ਖਤਮ ਹੀ ਕਿਉਂ ਨਹੀਂ ਸੀ ਹੋ ਗਿਆ।
ਇਸ ਕਿਲ੍ਹੇ ਦਾ ਨਾਮ ਕਿਲ੍ਹਾ ਗੋਬਿੰਦਗੜ੍ਹ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਰੱਖਿਆ ਗਿਆ, ਗੋਬਿੰਦਗੜ੍ਹ। ਇਸ ਕਿਲ੍ਹੇ ਦਾ ਘੇਰਾ ਸੌ ਨਹੀਂ ਹਜ਼ਾਰਾਂ ਮੀਟਰਾਂ ਦੇ ਵਿੱਚ ਹੈ। ਇਸ ਦੀ ਕੱਲੀ ਕੱਲੀ ਚੀਜ਼ ਨੂੰ ਦੇਖਦਿਆਂ ਤੁਹਾਨੂੰ ਅੱਧਾ ਦਿਨ ਵੀ ਲੱਗ ਸਕਦਾ ਤੇ ਸਾਰਾ ਵੀ ਲੱਗ ਸਕਦਾ। ਇੱਥੇ ਪੱਚੀ ਤੋਪਾਂ ਤੇ ਤਿੰਨ ਬੁਰਜਾਂ ਕਿਲ੍ਹੇ ਨਾਲ ਜੁੜੇ ਹੋਏ ਸਨ। ਇਸ ਕਿਲ੍ਹੇ ਦੇ ਅੰਦਰ ਸਟੋਰ ਕੀਤੇ ਅਸਲੇ ਖਾਨੇ ਦੇ ਨਾਲ ਕਈ ਮਹਾਨ ਜੰਗਾਂ ਵੀ ਲੜੀਆਂ ਗਈਆਂ। ਕਿਲ੍ਹੇ ਅੰਦਰ ਇੱਕ ਹਥਿਆਰਾਂ ਦਾ ਅਜਾਇਬ ਘਰ ਹੈ। ਸ਼ਸਤਰਖਾਨੇ ਤੋਂ ਇਲਾਵਾ ਕਿਲ੍ਹੇ ਦੇ ਵਿੱਚ ਸਿੱਖ ਰਾਜ ਦਾ ਖਜ਼ਾਨਾ ਵੀ ਸੀ। ਦੁਨੀਆ ਦਾ ਬੇਸ਼ਕੀਮਤੀ ਹੀਰਾ Kahinoor ਇਸ ਕਿਲ੍ਹੇ 'ਚ ਰੱਖਿਆ ਗਿਆ ਸੀ, ਪਰ ਅਫਸੋਸ ਅੱਜ ਉਹ ਹੀਰਾ Kahinoor ਹੀਰਾ ਇੰਗਲੈਂਡ 'ਚ ਹੈ। ਦੋਸਤੋ, ਅੰਗਰੇਜ਼ਾਂ ਨੇ ਆਪਣੇ ਤੋਂ ਉਹ ਕਹਿ ਲਓ ਇੱਕ ਤਰ੍ਹਾਂ ਖੋਹ ਲਏ, ਮੈਂ ਸ਼ਬਦ ਵਰਤੂੰਗਾ, ਕਿਉਂਕਿ ਜਿਹੜੀ ਚੀਜ਼ ਆਪਣੀ ਹੋਵੇ ਨਾ, ਆਪਣਾ ਜਿਹਤੇ ਹੱਕ ਨਾ ਹੋਵੇ, ਫਿਰ ਵੀ ਆਪਾਂ ਨੂੰ ਰੱਖੀਏ ਤਾਂ ਖੋਹਣ ਵਾਲਾ ਕੰਮ ਹੀ ਹੋ ਜਾਂਦਾ ਹੈ। ਇਸ ਕਿਲ੍ਹੇ ਦੇ ਅੰਦਰ ਮਸ਼ਹੂਰ ਜਮਜਮਾ ਤੋਪ ਵੀ ਰੱਖੀ ਗਈ ਸੀ, ਜੋ ਕਿ ਉਸ ਸਮੇਂ ਦੀ ਦੁਨੀਆ ਦੀ ਸਭ ਤੋਂ ਵੱਡੀ ਤੋਪ ਸੀ ਤੇ ਲੰਬਾਈ ਉਹਦੀ ਸਾਢੇ ਚੌਦਾਂ ਫੁੱਟ। ਜਦੋਂ ਕਿਸੇ ਹਮਲਾਵਰ ਨੂੰ ਪਤਾ ਲੱਗਦਾ ਸੀ ਨਾ ਕਿ ਇਹ ਕਿਲ੍ਹਾ ਮਹਾਰਾਜਾ ਰਣਜੀਤ ਸਿੰਘ ਦਾ ਹੈ, ਤੇ ਉਹ ਥਰ-ਥਰ ਕੰਬਣ ਲੱਗ ਜਾਂਦਾ ਸੀ, ਤੇ ਉੱਤੋਂ ਜਦੋਂ ਪਤਾ ਲੱਗਦਾ ਸੀਗਾ ਵੀ ਇਹਦੇ ਵਿੱਚ ਜਮਜਮਾ ਤੋਪ ਵੀ ਪਈ ਹੈ, ਤੇ ਫੇਰ ਤੇ ਉਹ ਹਮਲਾ ਕਰਨ ਬਾਰੇ ਸੁਪਨੇ 'ਚ ਵੀ ਨਹੀਂ ਸੀ ਸੋਚਦਾ। ਕਿਲ੍ਹਾ ਗੋਬਿੰਦਗੜ੍ਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸਿੱਖ ਰਾਜ ਦੀ ਗਵਾਹੀ ਭਰਦਾ ਹੈ। ਇਸ ਕਿਲ੍ਹੇ ਦੇ ਅੰਦਰ ਜਿਵੇਂ ਜਿਵੇਂ ਤੁਸੀਂ ਪੈਰ ਪਾਉਂਦੇ ਜਾਓਗੇ, ਤੁਹਾਨੂੰ ਉਵੇਂ ਉਵੇਂ ਸਿੱਖ ਰਾਜ ਵੇਲੇ ਦੇ ਸਾਰੇ ਉਹ ਦ੍ਰਿਸ਼ ਤੁਹਾਡੀਆਂ ਅੱਖਾਂ ਸਾਹਮਣੇ ਆਉਂਦੇ ਜਾਣਗੇ, ਤੇ ਜਿਵੇਂ ਜਿਵੇਂ ਤੁਸੀਂ ਕਿਲ੍ਹੇ ਦੇ ਅੰਦਰ ਐਂਟਰ ਕਰਦੇ ਜਾਓਗੇ, ਤੁਹਾਡੇ ਲੂੰ ਕੰਡੇ ਖੜੇ ਹੁੰਦੇ ਜਾਣਗੇ। ਇਹ ਇਕੱਲਾ ਹਵਾਈ ਗੱਲ ਨਹੀਂ ਹੈਗੀ, ਤੁਸੀਂ ਮਹਿਸੂਸ ਕਰਿਓ, ਮੈਂ ਮਹਿਸੂਸ ਕੀਤਾ ਹੈ, ਲੂੰ ਕੰਡੇ ਖੜੇ ਹੁੰਦੇ ਜਾਂਦੇ ਬੰਦੇ ਤੇ ਬੰਦਾ ਜਿਵੇਂ ਜਿਵੇਂ ਕਿਲ੍ਹੇ ਵਿੱਚ ਐਂਟਰ ਕਰਦਾ ਜਾਂਦਾ, ਜਿਵੇਂ ਜਿਵੇਂ ਕਿਲ੍ਹਾ ਦੇਖਦਾ ਹੈ, ਉਹ ਸਾਰੇ ਸੀਨ, ਉਹ ਸਾਰੇ ਸਿੱਖ ਰਾਜ ਵੇਲੇ ਦੇ ਦ੍ਰਿਸ਼ ਅੱਖਾਂ ਸਾਹਮਣੇ ਘੁੰਮਣ ਸ਼ੁਰੂ ਹੋ ਜਾਂਦੇ ਯਾਰ ਵੀ ਕਿਸੇ ਵੇਲੇ ਇੱਥੇ ਇਦਾਂ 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 ਹੁੰਦਾ ਸੀ। ਇਸ ਕਿਲ੍ਹੇ ਅੰਦਰ ਰਾਤ ਰਹਿਣ ਲਈ ਕੋਈ ਪ੍ਰਬੰਧ ਨਹੀਂ ਹੈਗਾ, ਤੁਸੀਂ ਸਾਰਾ ਦਿਨ ਕਿਲ੍ਹੇ ਨੂੰ ਦੇਖ ਸਕਦੇ ਹੋ, ਫੋਟੋਆਂ ਖਿੱਚ ਸਕਦੇ ਹੋ। ਇੱਥੇ ਥ੍ਰੀ ਡੀ ਸ਼ੋਅ ਕਰਾਏ ਜਾਂਦੇ ਆ, ਹੋਰ ਜਿਹੜੀਆਂ ਸਕਿੱਟਾਂ ਪੇਸ਼ ਕੀਤੀਆਂ ਜਾਂਦੀਆਂ, ਮਤਲਬ ਤੁਸੀਂ ਬੱਚਿਆਂ ਨਾਲ ਵੀ ਆ ਸਕਦੇ ਹੋ। ਪੂਰਾ ਇਤਿਹਾਸਿਕ ਕਿਲ੍ਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਗੇਟ ਹੈ ਜਿਹੜਾ, ਇਹ ਗੇਟ ਮੁੱਖ ਗੇਟ ਹੈ ਇਸ ਕਿਲ੍ਹੇ ਦਾ ਤੇ ਬੜਾ ਪ੍ਰਭਾਵਸ਼ਾਲੀ ਹੈ। ਇਸ ਨੂੰ ਨਲਵਾ ਗੇਟ ਕਿਹਾ ਜਾਂਦਾ ਹੈ। ਇਹਦਾ ਨਾਮ ਸਰਦਾਰ ਹਰੀ ਸਿੰਘ ਨਲਵਾ ਜੀ ਦੇ ਨਾਮ ਤੇ ਰੱਖਿਆ ਗਿਆ, ਤਾਂ ਕਰਕੇ ਇਸ ਨੂੰ ਨਲਵਾ ਗੇਟ ਕਹਿੰਦੇ ਆ।
ਠੀਕ ਹੈ, ਇੱਥੇ ਕੰਮ ਕਰਦੇ ਹੋ ਤੁਸੀਂ?
ਹਾਂਜੀ, ਕੰਮ ਕਰਦੇ ਜੋ।
ਹਾਂਜੀ।
ਕਿਤੇ ਕਿੰਨੇ ਮੰਨ ਲਓ ਵਾਹਵਾ ਲੋਕੀ ਆਉਂਦੇ ਹੋਣੇ ਇੱਥੇ ਦੇਸ਼ਾਂ ਵਿਦੇਸ਼ਾਂ ਤੋਂ,
ਬੜੀ ਦੁਨੀਆ ਆਉਂਦੀ ਜੋ, ਬਹੁਤ
ਦੋ ਦੋ
ਅੰਗਰੇਜ਼ ਵੀ ਆਉਂਦੇ ਹੋਣੇ ਆ।
ਬੜੀ ਦੁਨੀਆ ਆਉਂਦੀ ਆ, ਕੋਈ ਗੱਡੀਆਂ ਤੇ ਆਉਂਦੇ ਲੋਕੀ ਬਾਹਰੋਂ।
ਢਾਈ ਸੌ ਬੰਦਾ ਹੁੰਦਾ ਕੰਮ
ਅੱਛਾ,
ਹਾਂਜੀ, ਜਲੰਧਰੋਂ, ਲੁਧਿਆਣਿਓਂ, ਸਭ ਭੱਜੇ ਫਿਰਦੇ ਲੋਕੀ, ਦੁਨੀਆ ਇੰਨੀ।
ਜਲੰਧਰੋਂ, ਹਾਂ। ਸਭ ਲੋਕ ਵੇਖਣ ਆਉਂਦੇ, ਅੱਛਾ ਬਣਾਇਆ ਕਿ ਜਿਹਨੇ
ਬਈ ਇਹ ਤਾਂ
ਹਾਂ।
ਬਣਾਇਆ ਉਹ
ਹੈਰਾਨਗੀ ਵਾਲੀ ਗੱਲ ਹੀ ਹੋ ਗਈ।
ਹਾਂਜੀ ਹਾਂਜੀ।
ਬਹੁਤ ਸ਼ਾਨਦਾਰ ਬਣਾਇਆ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਦਾ।
ਤਾਂ ਕੀ ਨਾਮ ਅੰਕਲ ਜੀ ਆਪਣਾ?
ਤਰਸੇਮ ਸਿੰਘ।
ਦੋਸਤੋ, ਇੱਥੇ ਨਾ ਕਿਸੇ ਦੀ ਕੋਈ ਮਤਲਬ ਤਿੰਨ ਚਾਰ ਮੰਜ਼ਲੀ ਕੋਠੀ ਬਣੀ ਹੋਵੇ ਨਾ, ਤੇ ਮਤਲਬ ਵੇਖ ਕੇ ਐਂ ਲੱਗਦਾ ਯਾਰ ਵੀ ਪਤਾ ਨਹੀਂ ਕਿਵੇਂ ਬਣੀ ਹੋਊਗੀ ਜਾਂ ਪਤਾ ਨਹੀਂ ਕਿਵੇਂ ਹਨਾ, ਕਿੰਨਾ ਕੁਝ ਘਾਲਣਾ ਘਾਲਣੀ ਪੈਂਦੀ ਆ। ਤੇ ਪਰ ਦੇਖੋ ਨਾ, ਦੇਖੋ ਕਿਵੇਂ ਰਾਜਿਆਂ ਦੇ ਕਿਲ੍ਹੇ ਦੇਖੋ ਕਿਵੇਂ ਹਨਾ, ਕਿੱਡੇ ਕਿੱਡੇ, ਕਿੱਡੀਆਂ ਕਿੱਡੀਆਂ ਕੰਧਾਂ ਵੀ ਬੰਦੇ ਦੇ ਜੱਫਿਆਂ 'ਚ ਨਹੀਂ ਆਉਂਦੀਆਂ ਯਾਰ। ਤੇ ਇਹੋ ਜਿਹੀ ਕਾਰਾਗਰੀ, ਇਹੋ ਜਿਹਾ ਵਿੱਚ ਇਹਨਾਂ ਨੇ ਸਮੱਗਰੀ ਵਰਤੀ, ਇਹੋ ਜਿਹੀਆਂ ਇੱਟਾਂ ਜਿਹੜੀਆਂ ਕਹਿ ਲਓ ਮੇਰੀ ਭਾਸ਼ਾ ਦੇ ਵਿੱਚ ਜਿਵੇਂ ਕਹਿ ਲਓ ਅਮਰ ਹੋ ਗਈਆਂ। ਅਮਰ ਹੋਣ ਵਾਲਾ ਹਿਸਾਬ ਹੀ ਹੈ, ਜਦੋਂ ਕਿਸੇ ਚੀਜ਼ ਦਾ ਫਰਕ ਹੀ ਨਹੀਂ ਪੈਣਾ, ਧੁੱਪ, ਛਾਂ, ਹਵਾ, ਪਾਣੀ, ਅੱਗ। ਬਈ ਕਿਆ ਬਾਤ ਹੈ ਵੀ ਮੇਰੇ ਹਿਸਾਬ ਨਾਲ ਨਾ ਅੱਜ ਦੀ ਟੈਕਨੋਲੋਜੀ ਨਾ, ਜਿਹੜੀ ਟੈਕਨੋਲੋਜੀ ਦਾ ਅੱਜ ਆਪਾਂ ਮਾਣ ਕਰਦੇ ਹਾਂ, ਰਾਜਿਆਂ ਨੇ ਕਿਹੜੇ ਵੇਲਿਆਂ ਦੀਆਂ ਵਰਤ ਕੇ ਛੱਡਤੀਆਂ। ਬਹੁਤ ਹੀ ਦੋਸਤੋ ਦੇਖੋ ਕਿੱਡੇ ਉੱਚੇ ਉੱਚੇ ਤੇ ਕਿੱਡੇ ਖੁੱਲੇ ਖੁੱਲੇ ਏਕੜਾਂ ਦੇ ਵਿੱਚ ਫੈਲੇ ਕਿਲ੍ਹੇ। ਇਸ ਕਿਲ੍ਹੇ ਦਾ ਰਕਬਾ ਜਿਹੜਾ ਪੰਤਾਲੀ ਏਕੜ ਦੱਸਿਆ ਜਾਂਦਾ। ਬਈ ਹਰੇਕ ਚੀਜ਼ ਦਾ ਇੰਤਜ਼ਾਮ, ਹਰੇਕ ਚੀਜ਼ ਅੱਡ। ਬਈ ਜ਼ਰਾ ਸੋਚੋ ਹਨਾ, ਇਮੇਜਿਨ ਕਰਕੇ ਦੇਖੋ, ਦਿਮਾਗ ਦੇ ਵਿੱਚ ਕਲਪਨਾ ਕਰਕੇ ਦੇਖੋ ਵੀ ਕਿੱਦਾਂ ਹਨਾ ਮਹਾਰਾਜਾ ਬੈਠਦਾ ਹੋਊਗਾ, ਦਰਬਾਰ ਲੱਗਦਾ ਹੋਊਗਾ, ਸਿਪਾਹੀ ਇੱਧਰ ਉੱਧਰ ਤੁਰੇ ਫਿਰਦੇ ਹੋਣਗੇ, ਨੌਕਰਾਣੀਆਂ, ਘੋੜੇ, ਸਿੰਘ, ਸਿਪਾਹੀ, ਮਹਾਰਾਜਾ ਸੈਰ ਕਰਦੇ ਹੋਣਗੇ, ਰਾਣੀ ਸੈਰ ਕਰਦੇ ਹੋਣਗੇ। ਬਈ ਕਿੰਨਾ ਹੀ ਹਨਾ, ਜਿਹੜੇ ਉਸ ਵੇਲੇ ਜਿਹੜੇ ਲੋਕ ਕਹਿ ਲਓ ਭਾਗਾਂ ਵਾਲੇ, ਕਰਮਾਂ ਵਾਲੇ, ਜਿਹੜੇ ਉਸ ਵੇਲੇ ਰਾਜਿਆਂ ਮਹਾਰਾਜਿਆਂ ਦੇ ਵੇਲੇ ਉਹਨਾਂ ਨਾਲ ਰਹੇ, ਗੁਰੂਆਂ ਪੀਰਾਂ ਫਕੀਰਾਂ ਉਹਨਾਂ ਨਾਲ ਰਹੇ, ਬਈ ਸੱਚਮੁੱਚ ਹੀ ਉਹ ਭਾਗਾਂ ਵਾਲੇ ਸੀ। ਤੇ ਅੱਜ ਦੇ ਟਾਈਮ ਦੇ ਵਿੱਚ ਤਾਂ ਸਿਰਫ ਇੱਕ ਨਾ ਇਹ ਗੱਲਾਂ ਬਣ ਕੇ ਰਹਿ ਗਈਆਂ ਨੇ। ਆਪਾਂ ਸਿਰਫ ਉਸ ਚੀਜ਼ ਨੂੰ ਕਲਪਨਾ ਕਰ ਸਕਦੇ ਹਾਂ, ਦਿਮਾਗ 'ਚ ਸਿਰਫ ਸੋਚ ਹੀ ਸਕਦੇ ਹਾਂ, ਪਰ ਮਹਿਸੂਸ ਸਿਰਫ ਉਹੀ ਕਰ ਸਕਦੇ ਸੀ।
ਵੀ ਦੇਖੋ ਕਿੱਡੇ ਕਿੱਡੇ ਰਾਜ ਭਾਗ ਹੁੰਦੇ ਸੀ ਹਨਾ, ਹਰੇਕ ਚੀਜ਼ ਦਾ ਪੱਕਾ ਇੰਤਜ਼ਾਮ ਆ, ਭਾਵੇਂ ਉਹ ਮਤਲਬ ਪਾਣੀ ਆ, ਚਾਹੇ ਗਰਮੀ ਦੀ ਰੁੱਤ ਹੈ, ਚਾਹੇ ਸਰਦੀ ਦੀ ਰੁੱਤ ਹੈ। ਯਾਰ ਉਦੋਂ ਪਹਿਲਾਂ ਕਿਹੜੀ ਬਿਜਲੀ ਹੁੰਦੀ ਸੀ ਹਨਾ, ਆ ਹੁਣ ਬਿਜਲੀ ਆ ਗਈ, ਹੁਣ ਇੱਕ ਮਿੰਟ ਲਾਈਟ ਚਲੀ ਜੇ ਤੇ ਜਾਨ ਸੂਲੀ ਟੰਗੀ ਜਾਂਦੀ ਵੀ ਪਤਾ ਨਹੀਂ ਕਦੋਂ ਆਊਗੀ ਹਨਾ। ਤੇ ਉਹਨਾਂ ਵੇਲਿਆਂ 'ਚ ਦੇਖੋ ਕਿਹੜਾ ਕੋਈ ਬਿਜਲੀ ਹੁੰਦੀ ਸੀ, ਪਰ ਫਿਰ ਵੀ ਗਰਮੀ ਤਾਂ ਉਦੋਂ ਵੀ ਪੈਂਦੀ ਸੀ, ਪਰ ਐਸੇ ਰਾਜੇ ਮਹਾਰਾਜਿਆਂ ਨੇ ਪ੍ਰਬੰਧ ਕੀਤੇ ਹੁੰਦੇ ਸੀ ਕਿਲ੍ਹਿਆਂ ਦੇ ਵਿੱਚ ਵੀ ਗਰਮੀ ਦੀ ਕੀ ਮਜਾਲ ਸੀ ਵੀ ਨੇੜੇ ਵੀ ਲੱਗ ਜੇ। ਐਡੀਆਂ ਐਡੀਆਂ ਮੋਟੀਆਂ ਕੰਧਾਂ ਹੈਂ, ਅੱਜ ਆਪਾਂ ਘਰਾਂ ਦੀਆਂ ਨੌ ਇੰਚੀ ਕੰਧਾਂ ਚਾਰ ਇੰਚੀ ਕਰਦੇ ਹਾਂ, ਹੱਦ ਆਪਾਂ ਤਿੰਨ ਰਦੇ ਵੀ ਲਾ ਦਿੰਦੇ, ਚਾਰ ਵੀ ਲਾ ਦਿੰਦੇ ਹਾਂ, ਪਰ ਇਹਨਾਂ ਵਿੱਚ ਤਾਂ ਗਿਣਤੀ ਹੈ ਨਹੀਂ ਕੋਈ ਇੱਟਾਂ ਦੀ ਯਾਰ, ਵੀ ਕਿੰਨੀਆਂ ਇੱਟਾਂ ਲੱਗੀਆਂ ਹੋਣਗੀਆਂ। ਅੱਜ ਆਪਾਂ ਘਰ ਪਾਉਣ ਵਾਸਤੇ ਦੇਖੋ ਪੈੜਾਂ ਦਾ ਇੰਤਜ਼ਾਮ ਕਰਦੇ ਹਾਂ, ਜਿਹੜੀਆਂ ਪਕੌੜੀਆਂ ਕਹਿ ਦਿੰਦੇ ਕਈ ਲੋਕ, ਬੱਲੀਆਂ ਚਾਲੀਆਂ, ਗਾਡਰ। ਉਹਨਾਂ ਵੇਲਿਆਂ 'ਚ ਦੇਖੋ ਐਡੇ ਐਡੇ ਉੱਚੀਆਂ ਮਤਲਬ ਬਣਾ ਤੇ, ਅੱਜ ਤੇ ਮਸ਼ੀਨਾਂ ਸਭ ਕੁਝ ਕਰਦੀਆਂ, ਉਹਨਾਂ ਵੇਲੇ ਹੱਥੀਂ ਸਭ ਕੁਝ ਹੋਇਆ। ਇੱਥੇ ਨਾ ਦੋ ਕੁ ਸਾਲਾਂ ਮਗਰੋਂ ਸੀਮੈਂਟ ਝੜਨ ਲੱਗ ਜਾਂਦਾ, ਇੱਟਾਂ ਭੁਰਨ ਲੱਗ ਜਾਂਦੀਆਂ ਪੰਜਾਂ ਕੁ ਸਾਲਾਂ ਬਾਅਦ, ਦਸਾਂ ਸਾਲਾਂ ਬਾਅਦ। ਪਰ ਪਤਾ ਨਹੀਂ ਕਿਹੜੀ ਮਿੱਟੀ ਦੇ ਕਿਲੇ ਬਣੇ ਯਾਰ ਇਹ, ਪਤਾ ਨਹੀਂ ਕਿਹੜੀਆਂ ਇੱਟਾਂ ਦੇ ਕਿਲੇ ਬਣੇ ਆ, ਕਿਹੜੇ ਹੱਥਾਂ ਨਾਲ ਬਣੇ ਆ, ਵੀ ਇਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਯਾਰ। ਇੱਕ ਇੱਕ ਇੱਟ ਮਿੱਤਰੋ ਜਿਵੇਂ ਲੱਗੀ ਨਾ, ਜਿਵੇਂ ਉਹਨਾਂ ਰਾਜਿਆਂ ਦੇ ਵੇਲਿਆਂ 'ਚ ਲੱਗ ਗਈ, ਉਹ ਇੱਟ ਉਵੇਂ ਦੀ ਉਵੇਂ ਹੀ ਲੱਗੀ ਆ। ਪਰ ਸਮੇਂ ਦੇ ਨਾਲ ਸਮਾਂ ਬੜਾ ਬਲਵਾਨ ਹੁੰਦਾ ਬਈ। ਹੁਣ ਦੇਖੋ ਸਾਲ ਵੀ ਤਾਂ ਸੈਂਕੜੇ ਹੋ ਗਏ ਆ, ਸੈਂਕੜੇ ਸਾਲ ਵੀ ਤਾਂ ਹੋ ਗਏ ਆ। ਜੇ ਸੈਂਕੜੇ ਸਾਲਾਂ ਬਾਅਦ ਕੋਈ ਇੱਕ ਦੋ ਇੱਟ ਹਿੱਲ ਵੀ ਗਈ ਤਾਂ ਫਿਰ ਉਹ ਵੀ ਆਪਣੀ ਸੰਭਾਲ ਨਾ ਹੋਣ ਕਰਕੇ। ਰਾਜਿਆਂ ਦੇ ਕਿਲ੍ਹੇ ਇਹੋ ਜਿਹੇ ਹੁੰਦੇ ਸੀ ਵੀ ਜੇ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ ਨਾ ਤੇ ਰਹਿੰਦੀ ਦੁਨੀਆ ਤੱਕ ਨਹੀਂ ਮਰਦੇ ਇਹ। ਤੇ ਹੈਰਾਨਗੀ ਵਾਲੀ ਗੱਲ ਤੁਹਾਨੂੰ ਪਹਿਲਾਂ ਅੰਕਲ ਜੀ ਨੇ ਦੱਸੀ ਆ, ਇੱਥੇ ਕੰਮ ਕਰਦੇ ਜਿਹੜੇ, ਵੀ ਇਹਦੇ ਵਿੱਚ ਨਾ ਕੋਈ ਲੈਂਟਰ ਲੂੰਟਰ ਵਾਲਾ ਕੰਮ ਹੈ ਨਹੀਂਗਾ, ਸਾਰੇ ਡਾਟ ਤੇ ਹੀ ਪਏ ਹੋਏ ਆ ਸਾਰੇ। ਦੇਖੋ ਕਿੰਨੀ ਹੈਰਾਨਗੀ ਵਾਲੀ ਗੱਲ ਆ, ਐਡੇ ਐਡੇ ਵੱਡੇ ਦਰਵਾਜ਼ੇ, ਮਤਲਬ ਕਿ ਯਾਰ ਕਿਆ ਬਾਤ ਆ, ਵੀ ਮੇਰੇ ਕੋਲ ਸ਼ਬਦ ਹੈ ਨਹੀਂ। ਵੀਡੀਓ ਬੇਸ਼ੱਕ ਲੰਮੀ ਹੋ ਗਈ ਹੈ, ਪਰ ਤੁਹਾਨੂੰ ਵੇਖ ਕੇ ਪੂਰਾ ਸਵਾਦ ਆ ਗਿਆ ਹੋਊਗਾ ਤੇ ਆਊਗਾ ਵੀ, ਤੇ ਆ ਵੀ ਰਿਹਾ ਮੈਨੂੰ ਪਤਾ ਵੀ ਇਹੋ ਜਿਹੀਆਂ ਚੀਜ਼ਾਂ ਨਾ ਕਿਤੇ ਕਿਤੇ ਹੀ ਵੇਖਣ ਨੂੰ ਮਿਲਦੀਆਂ। ਕਿਆ ਬਾਤ ਹੈ, ਇੱਕ ਇੱਕ ਚੀਜ਼ ਦੇਖਣ ਵਾਲੀ ਹੈ, ਕੱਲੀ ਕੱਲੀ ਚੀਜ਼ ਦੇਖਣ ਵਾਲੀ ਹੈ, ਹਰੇਕ ਤਰ੍ਹਾਂ ਦਾ ਇੰਤਜ਼ਾਮ ਤੁਹਾਨੂੰ ਕੀਤਾ ਮਿਲੂਗਾ। ਆਪਣਾ ਫਰਜ਼ ਵੀ ਬਣਦਾ ਬਈ, ਇਹ ਕਮੇਟੀਆਂ ਦਾ ਫਰਜ਼ ਵੀ ਬਣਦਾ ਜਿਹਦੇ ਅੰਡਰ ਇਹ ਕਿਲ੍ਹਾ ਹੈ, ਸਰਕਾਰ ਦਾ ਫਰਜ਼ ਵੀ ਬਣਦਾ ਜਿਹਦੇ ਅੰਡਰ ਇਹ ਕਿਲ੍ਹਾ, ਹਰ ਉਸ ਇਨਸਾਨ ਦਾ ਫਰਜ਼ ਬਣਦਾ ਤੇ ਆਪਣੇ ਘੁੰਮਣ ਵਾਲਿਆਂ ਦਾ ਵੀ ਫਰਜ਼ ਬਣਦਾ ਵੀ ਇਸ ਕਿਲ੍ਹੇ ਦੀ ਇਮਾਰਤਾਂ ਨੇ ਜਿਹੜੀਆਂ, ਇਹਨਾਂ ਨੂੰ ਨੁਕਸਾਨ ਨਾ ਪਹੁੰਚਾਇਆ ਜਾਵੇ, ਇਹਨਾਂ ਨੂੰ ਸੁਰੱਖਿਅਤ ਰੱਖਿਆ ਜਾਵੇ, ਇਹਨਾਂ ਦਾ ਪੂਰਾ ਮਤਲਬ ਕਿ ਧਿਆਨ ਰੱਖਿਆ ਜਾਵੇ। ਘੁੰਮਦੇ ਸਮੇਂ ਵੀ ਕੋਈ ਐਸੀ ਗਲਤੀ, ਕੋਈ ਐਸਾ ਕੰਮ ਨਾ ਕਰੋ ਵੀ ਕਿਲ੍ਹੇ ਦੀ ਕਿਸੇ ਵੀ ਸਮੱਗਰੀ ਨੂੰ, ਕਿਸੇ ਵੀ ਚੀਜ਼ ਨੂੰ ਨੁਕਸਾਨ ਪਹੁੰਚੇ। ਇਹੋ ਜਿਹਾ ਕੰਮ ਨਾ ਹੀ ਕਰਨਾ ਚਾਹੀਦਾ।
ਤੇ ਚਾਰ ਚਫੇਰੇ ਘੇਰੇ 'ਚ ਤੁਸੀਂ ਉੱਪਰ ਤੁਰ ਕੇ ਘੁੰਮ ਸਕਦੇ ਹੋ, ਪਰ ਬੀ ਕੇਅਰਫੁਲ, ਬੀ ਸੇਫ, ਪੂਰੀ ਸਾਵਧਾਨੀ ਦੇ ਨਾਲ, ਕਿਉਂਕਿ ਨਜ਼ਰ ਹਟੀ ਤੇ ਦੁਰਘਟਨਾ ਘਟੀ। ਇੰਨੀ ਕੁ ਉਚਾਈ ਤੇ ਇਹਦੀ ਬਾਉਂਡਰੀ ਕਿਲ੍ਹੇ ਦੀ, ਕਿਲ੍ਹੇ ਦਾ ਘੇਰਾ ਇੰਨੀ ਕੁ ਉਚਾਈ ਤੇ ਹੈ ਵੀ ਜੇ ਮਾੜੀ ਜਿਹੀ ਵੀ ਤੁਹਾਡੀ ਨਜ਼ਰ ਹਟੀ, ਰੱਬ ਨਾ ਕਰੇ ਕੋਈ ਤੁਹਾਡਾ ਪੈਰ ਫਿਸਲਿਆ, ਤਾਂ ਮਿੱਤਰੋ ਫਿਰ ਹੱਡ ਟੁੱਟਿਆ ਰਾਸ ਨਹੀਂ ਆਉਣਾ। ਇਸ ਕਿਲ੍ਹੇ ਨੂੰ ਪਹਿਲਾਂ ਪਬਲਿਕ ਲਈ ਬੰਦ ਰੱਖਿਆ ਗਿਆ ਸੀ, ਪਰ ਹੁਣ ਪਬਲਿਕ ਇਸ ਨੂੰ ਦੇਖ ਸਕਦੀ ਹੈ। ਮਹਾਰਾਜਾ ਰਣਜੀਤ ਸਿੰਘ ਦੇ ਵਾਰਸਾਂ ਨੇ ਮਹਾਰਾਜਾ ਦਲੀਪ ਸਿੰਘ ਦੀਆਂ ਨਿਸ਼ਾਨੀਆਂ ਵਾਪਸ ਲਿਆਉਣ ਦੀ ਸਰਕਾਰ ਤੋਂ ਮੰਗ ਕੀਤੀ ਹੈ। ਜਸਵਿੰਦਰ ਸਿੰਘ, ਜੋ ਕਿ ਰਤਨ ਸਿੰਘ ਦੀ ਸੱਤਵੀਂ ਪੁਸ਼ਤ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਦੂਜੀ ਪਤਨੀ ਦੇ ਪੁੱਤਰ ਸਨ, ਦੂਜੇ ਦਾਅਵੇਦਾਰ ਹਰਵਿੰਦਰ ਸਿੰਘ, ਤੇਜਿੰਦਰ ਅਤੇ ਸੁਰਜੀਤ ਸਿੰਘ ਨੇ ਇਕੱਠੇ ਹੋ ਕੇ ਚੰਡੀਗੜ੍ਹ ਦੇ ਚੀਫ ਸੈਕਟਰੀ ਨੂੰ ਆਪਣਾ ਦਾਅਵਾ ਪੇਸ਼ ਕੀਤਾ ਤੇ ਦਾਅਵੇ 'ਚ ਉਹਨਾਂ ਕਿਹਾ ਕਿ ਇਸ ਕਿਲ੍ਹੇ ਦੇ ਮਹਾਰਾਜਾ ਰਣਜੀਤ ਸਿੰਘ ਦੇ ਉਹ ਕਾਨੂੰਨੀ ਵਾਰਸ ਹਨ। ਉਹਨਾਂ ਇਹ ਵੀ ਦਾਅਵਾ ਕੀਤਾ ਕਿ ਸਾਰੇ ਕਾਨੂੰਨੀ ਦਸਤਾਵੇਜ਼, ਸਰਕਾਰੀ ਦਸਤਾਵੇਜ਼ ਅਸੀਂ ਜਮ੍ਹਾਂ ਕਰਵਾਤੇ ਆ, ਜਿਨ੍ਹਾਂ ਤੇ ਉਹਨਾਂ ਦੇ ਨਾਮ ਦਰਜ ਨੇ, ਤੇ ਉਹ ਸਾਰੇ ਜਮ੍ਹਾਂ ਕਰਾ ਦਿੱਤੇ ਆ। ਇਹ ਵੀ ਦਾਅਵਾ ਕੀਤਾ ਕਿ ਗੋਲਡਨ ਟੈਂਪਲ ਦੇ ਸਾਹਮਣੇ ਬਾਜ਼ਾਰ ਗੋਡਵਿਨ ਅਤੇ ਕਤਰਾ ਦਲ ਸਿੰਘ ਦੇ ਉਹ ਮਾਲਕ ਵੀ ਹਨ। ਦੋਸਤੋ, ਇਹ ਕਿਲ੍ਹਾ ਜਿਹੜਾ ਕਿਲ੍ਹਾ ਗੋਬਿੰਦਗੜ੍ਹ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀ ਮੰਡੀ ਗੋਬਿੰਦਗੜ੍ਹ ਹੈ ਉਹਦੇ ਨਜ਼ਦੀਕ ਬਣਿਆ, ਨਾਲ ਹੀ ਇਹਦੇ ਆਰਮੀ ਏਰੀਆ ਹੈ, ਫੌਜੀ ਕਾਰਵਾਈਆਂ ਲਈ ਇਸ ਨੂੰ ਵਰਤਿਆ ਜਾਂਦਾ। ਤੇ ਇੱਥੇ ਕੀ ਹੈ ਕਿ ਨਾਲ ਹੀ ਇਹਦੇ ਜਿੱਦਾਂ ਮੰਨ ਲਓ ਜਿਵੇਂ ਇੱਧਰਲੇ ਪਾਸੇ ਆ ਗਿਆ ਕਿਲ੍ਹਾ ਗੋਬਿੰਦਗੜ੍ਹ, ਤਾਂ ਉਹਦੇ ਬਿਲਕੁਲ ਆਪੋਜ਼ਿਟ ਦੂਜੇ ਪਾਸੇ ਇਹਦੀ ਪਾਰਕਿੰਗ ਬਣੀ ਹੈ। ਉੱਥੋਂ ਤੁਸੀਂ ਟੋਕਨ ਲੈਣਾ, ਮਤਲਬ ਟਿਕਟ ਲੈਣੀ ਹੈ। ਟਿਕਟ ਵੀ ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ, ਤੇ ਤੁਸੀਂ ਉੱਥੋਂ ਟਿਕਟ ਲੈ ਕੇ ਆਪਣੀ ਗੱਡੀ ਵਹੀਕਲ ਪਾਰਕ ਕਰਕੇ ਆਰਾਮ ਨਾਲ ਤੁਸੀਂ ਕਿਲ੍ਹਾ ਬੇਫਿਕਰ ਹੋ ਕੇ ਘੁੰਮ ਸਕਦੇ ਹੋ। ਤੁਹਾਨੂੰ ਬਾਅਦ 'ਚ ਆਪਣੇ ਵਹੀਕਲ ਦੀ ਕੋਈ ਫਿਕਰ ਨਹੀਂ ਰਹੂਗੀ ਵੀ ਕੋਈ ਲੈ ਨਾ ਜਾਵੇ। ਤਾਂ ਬਹੁਤ ਹੀ ਵਧੀਆ ਆਹ ਸਿਕਿਉਰਿਟੀ ਗਾਰਡ ਵੀਰ ਇੱਥੋਂ ਦਾ, ਬਹੁਤ ਵਧੀਆ ਬਾਈ ਨੇ ਡੀਲ ਕੀਤਾ ਆਪਾਂ ਨੂੰ, ਬਹੁਤ ਵਧੀਆ ਸੁਭਾਅ ਦਾ ਮਾਲਕ ਹੈ, ਵਧੀਆ ਲੱਗਿਆ ਵੀਰ ਨਾਲ ਮਿਲ ਕੇ। ਮੈਂ ਤਾਂ ਇਹ ਕਹਿੰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਦਾ ਫਰਜ਼ ਸਮਝ ਕੇ, ਕਿਉਂਕਿ ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਵਾਰਸਾਂ, ਆਪਾਂ ਹਰੀ ਸਿੰਘ ਨਲੂਏ ਦੇ ਵਾਰਸਾਂ। ਅੱਜ ਆਪਾਂ ਉਹਨਾਂ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰ ਰਹੇ ਹਾਂ, ਉਹਨਾਂ ਦੇ ਕਿਲ੍ਹਿਆਂ ਦੇ ਦਰਸ਼ਨ ਕਰ ਰਹੇ ਹਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਇਹ ਕੀਮਤੀ ਜਾਣਕਾਰੀ ਪਹੁੰਚ ਸਕੇ, ਜਿਨ੍ਹਾਂ ਨੂੰ ਨਹੀਂ ਪਤਾ, ਜਿਹੜੇ ਗੱਲਾਂ ਕਰਦੇ ਆ ਕਿ ਸਿੱਖ ਰਾਜ ਇੱਦਾਂ ਸੀ ਉੱਦਾਂ ਸੀ, ਜਾਂ ਜਿਹੜੇ ਹਰੀ ਸਿੰਘ ਨਲੂਏ ਤੇ ਟਿੱਪਣੀਆਂ ਕਰਦੇ ਆ, ਮਹਾਰਾਜਾ ਰਣਜੀਤ ਸਿੰਘ ਤੇ ਟਿੱਪਣੀਆਂ ਕਰਦੇ ਆ, ਉਹਨਾਂ ਨੂੰ ਵਿਖਾ ਦਿਓ, ਉਹਨਾਂ ਦੇ ਮੂੰਹ ਤੇ ਮਾਰੋ ਇਹ ਵੀਡੀਓ ਵੀ ਆਹ ਚੱਕੋ ਸਬੂਤ।
ਵੈਸੇ ਮਹਾਰਾਜਾ ਰਣਜੀਤ ਸਿੰਘ ਕੋਈ ਛੋਟੀ ਮੋਟੀ ਸ਼ਖਸੀਅਤ ਨਹੀਂ ਸਨ, ਪੂਰੀ ਦੁਨੀਆ ਤੇ ਸਿੱਕਾ ਚੱਲਦਾ ਸੀ ਉਹਨਾਂ ਦਾ। ਸੋ ਆਪਣਾ ਫਰਜ਼ ਬਣਦਾ ਕਿ ਵੀਡੀਓ ਨੂੰ ਸ਼ੇਅਰ ਕਰ ਦਈਏ ਤੇ ਵੀਡੀਓ ਨੂੰ ਲਾਈਕ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਜੇਕਰ ਤੁਸੀਂ ਵਾਹਿਗੁਰੂ ਨੂੰ ਪਿਆਰ ਕਰਦੇ ਹੋ, ਮਹਾਰਾਜਾ ਰਣਜੀਤ ਸਿੰਘ ਜੀ ਤੋਂ ਖੁਸ਼ ਹੋ, ਤੁਸੀਂ ਉਹਨਾਂ ਦੇ ਰਾਜ ਤੋਂ ਖੁਸ਼ ਹੋ, ਤੁਹਾਨੂੰ ਚੰਗੇ ਲੱਗਦੇ ਨੇ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਜੇ ਤੇ ਕਮੈਂਟ ਕਰਕੇ ਦੱਸਿਓ ਆਪਣੇ ਵਿਚਾਰ। ਤੁਸੀਂ ਕਮੈਂਟਾਂ 'ਚ ਜ਼ਰੂਰ ਪ੍ਰਗਟ ਕਰਨੇ ਨੇ, ਕਮੈਂਟ ਬਾਕਸ ਸਪੈਸ਼ਲ ਤੁਹਾਡੇ ਵਾਸਤੇ ਹੁੰਦਾ ਹੈ। ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਸ ਕਿਲ੍ਹੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਿੱਖ ਰਾਜ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਆਪਣੇ ਕੀਮਤੀ ਵਿਚਾਰ ਜ਼ਰੂਰ ਦੱਸਿਓ, ਕਿਉਂਕਿ ਕਮੈਂਟਾਂ ਤੋਂ ਹੀ ਤੁਹਾਡੀ ਸੋਚ ਦਾ ਪਤਾ ਲੱਗਦਾ ਹੈ। ਸੋ ਕਮੈਂਟ ਵਧੀਆ ਵਧੀਆ ਕਰਿਓ, ਕਿਉਂਕਿ ਸਾਡਾ ਕੰਮ ਜਾਣਕਾਰੀ ਦੇਣਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮੈਂ ਤੁਹਾਡਾ ਆਪਣਾ SukhBatthLahoriya ਲੈਣਾ ਆਗਿਆ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੇਂ ਟੌਪਿਕ ਤੇ। ਤਦ ਤੱਕ ਲਈ ਰੱਬ ਰਾਖਾ।